ਨਾ ਮਿਸ਼ਨਰੀ ਨਾਂ ਟਕਸਾਲੀ ਹਾਂ, ਨਾ ਕਾਂਗਰਸੀਆ ਨਾ ਅਕਾਲੀ ਹਾਂ। ਮੈਂ ਸੁੱਕਦੇ ਬਾਗ ਦਾ ਮਾਲੀ ਹਾਂ, ਤੇਰੀ ਰਹਿਮਤ ਦਾ ਮੀਂਹ ਮੰਗਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਦਸ਼ਮੇਸ਼ ਨੇ ਵਾਕ ਅਖੀਰ ਕਿਹਾ, ਗ੍ਰੰਥ ਆਤਮਾ ਪੰਥ ਸਰੀਰ ਕਿਹਾ, ਇੱਕ ਸਿੱਖ ਦੂਜੇ ਦਾ ਵੀਰ ਕਿਹਾ, ਮੈਂ ਸੰਤ ਕਹਾਉਣੋਂ ਸੰਗਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਇੱਥੇ ਪੰਥ ਪਹਿਲਾਂ ਪਰਿਵਾਰ ਨਹੀਂ, ਕਿਸੇ ਹੋਰ ਨੇ ਵਾਰੇ ਚਾਰ ਨਹੀਂ। ਮੈਂ ਮਾਣ ਕਰਾਂ ਹੰਕਾਰ ਨਹੀਂ, ਮਨ ਪੰਥ ਪ੍ਰੇਮ ਚ ਰੰਗਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਮੈਂ ਕਿਸੇ ਸਾਧ ਦਾ ਚੇਲਾ ਨਹੀਂ, ਸਿੱਖ ਫੌਜਾਂ ਨੇ ਕੋਈ ਮੇਲਾ ਨਹੀਂ, ਸਿੱਖ ਸ਼ੇਰ ਹੁੰਦਾ ਕੋਈ ਲੇਲਾ ਨਹੀਂ। ਬਣ ਨਾਗ ਵੈਰੀ ਨੂੰ ਡੰਗਦਾ ਹਾਂ, ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਨਹੀਂ ਰੋਸ ਜ਼ਾਲਮ ਸਰਕਾਰਾਂ ਤੇ, ਨਾ ਕੋਈ ਗਿਲਾ ਗੱਦਾਰਾਂ ਤੇ, ਮੈਨੂੰ ਰੋਹ ਚੜ੍ਹਦਾ ਸਰਦਾਰਾਂ ਤੇ, ਜਦ ਨੀਵੀਂ ਪਾ ਕੇ ਲੰਘਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਪਹਿਲਾਂ ਵਿਕ ਜਾਂਦੇ ਨੇ ਮੇਜ਼ਾਂ ਤੇ, ਫਿਰ ਚੜ੍ਹ ਕੇ ਰੋਣ ਸਟੇਜਾਂ ਤੇ, ਧਿਰਕਾਰ ਸਾਡੇ ਅੰਗਰੇਜ਼ਾਂ ਤੇ। ਮੈਂ ਬਿਗਲ ਵਜਾਉਂਦਾ ਜੰਗਦਾ ਹਾਂ, ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਕੋਈ ਬਾਣੀ ਵਾਂਗ ਅਮੋਲਕ ਨਾ, ਸਿੱਖਾਂ ਤੋਂ ਚੰਗੀ ਗੋਲਕ ਨਾ, ਰਟੌਲ ਵੱਖਰੀ ਕੁੱਟਾਂ ਢੋਲਕ ਨਾ, ਨਾ ਬਣਦਾ ਵੱਖਰੇ ਢੰਗ ਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।